ਅੱਜ ਦੇਸੀ ਮਹੀਨਿਆਂ ਮੁਤਾਬਕ ਸਾਵਣ ਮਹੀਨੇ ਦੀ ਪ੍ਰਾਰੰਭਤਾ ਆ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਅੰਦਰ ਸਾਨੂੰ ਦੋ ਬਾਰਾਮਾਹ ਦੇਖਣ ਨੂੰ ਮਿਲਦੇ। ਪਹਿਲੀ ਰਚਨਾ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ, ਜੋ ਤੁਖਾਰੀ ਰਾਗ ਦੇ ਅੰਦਰ ਪਾਵਨ ਅੰਗ ਗਿਆਰਾਂ ਸੌ ਸੱਤ ਦੇ ਉੱਪਰ ਸੁਭਾਇਮਾਨ ਹੈ। ਦੂਸਰੀ ਬਾਣੀ ਮਹਾਰਾਜ ਸੱਚੇ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪਿਤਾ ਜੀ ਦੀ ਹੈ, ਜਿੰਦੇ ਵਿੱਚ ਮੇਰੇ ਗਰੀਬ ਨਵਾਜ ਸੱਚੇ ਪਾਤਸ਼ਾਹ ਮੇਰੇ ਤੁਹਾਡੇ ਤੇ ਕਿਰਪਾ ਕਰਦਿਆਂ, ਭਲਾ ਕਰਦਿਆਂ ਮਾਝ ਰਾਗ ਦੇ ਵਿੱਚ ਬਾਰਾਮਾਹ ਮੈਨੂੰ ਤੁਹਾਨੂੰ ਦਰਜ ਕਰਾਉਂਦੇ। ਇਹ ਬਾਣੀ ਥੋੜੀ ਸਰਲ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਵਾਲੀ ਬਾਣੀ ਮਹਿੰਗੀ ਹੈ। ਮਹਿੰਗੀ ਤੋਂ ਭਾਵ ਹੁੰਦਾ ਆ ਉਹਦੇ ਵਿੱਚ ਜੋ ਮਹਾਰਾਜ ਜੀ ਗੱਲ ਕਰਦੇ ਪਏ ਬੜੇ ਬਰੀਕ ਤਰੀਕੇ ਦੇ ਨਾਲ, ਸੂਖਮ ਤਰੀਕੇ ਦੇ ਨਾਲ ਕਰਦੇ ਪਏ। ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਕਿਰਪਾ ਕਰਦੇ, ਮਹਾਰਾਜ ਬੜੇ ਪਿਆਰ ਦੇ ਨਾਲ ਬਖਸ਼ਿਸ਼ ਦੇ ਘਰ ਵਿੱਚ ਆਣ ਕੇ ਕਹਿੰਦੇ, ਸਾਵਣ ਸਰਸ ਮਣਾ ਘਣ ਵਰਸੈ ਰੁੱਤ ਆਏ। ਮਹਾਰਾਜ ਜੀ ਕਹਿੰਦੇ ਕੀ ਹੁੰਦਾ ਜਦੋਂ ਹਾੜ ਦਾ ਮਹੀਨਾ ਹੁੰਦਾ, ਸਾਰੇ ਪਾਸੇ ਸੂਰਜ ਦੀ ਤਪਸ਼ ਦੀ ਪੈਂਦੀ ਅੱਗ, ਜ਼ਮੀਨ ਦੇ ਵਿੱਚ ਪਾਣੀ ਵੀ ਕਿਤੇ ਨਾ ਕਿਤੇ ਸੁੱਕਣ ਲੱਗ ਪੈਂਦਾ, ਦਰਖਤ ਸੁੱਕ ਜਾਂਦੇ, ਪਸ਼ੂ ਪੰਛੀ ਕੁਰਲਾ ਉੱਠਦੇ, ਬੰਦੇ ਜੀਵ ਕੁਰਲਾ ਉੱਠਦੇ, ਇੰਨੀ ਗਰਮੀ ਪੈਂਦੀ। ਪਰ ਰੱਬ ਖੇਡ ਸਿਰਜਦਾ ਆ, ਸਮੁੰਦਰਾਂ ਤੋਂ ਉਸੇ ਸੇਕੇ ਦੇ ਨਾਲ ਬੱਦਲ ਬਣਦੇ ਪਾਣੀ ਤੋਂ। ਉਹ ਬੱਦਲ ਜਦੋਂ ਚੱਲ ਕੇ ਇਹਨਾਂ ਧਰਤੀਆਂ ਦੇ ਉੱਪਰ ਆਣ ਕੇ ਆਪਣੀ ਵਰਖਾ ਕਰਦੇ, ਕਹਿੰਦੇ ਬੱਦਲ ਚੜੇ ਪਏ। ਜਦੋਂ ਬੱਦਲ ਚੜੇ ਪਏ ਤੇ ਇੱਕ ਜੀਵ ਆਤਮਾ ਜਿਹੜੀ ਉਸ ਪਰਮਾਤਮਾ ਤੋਂ ਵਿਛੜੀ, ਗੱਲ ਮਹਾਰਾਜ ਉਹਦੀ ਕਰਦੇ, ਪਰੰਤੂ ਉਦਾਹਰਨ ਇੱਕ ਪਤੀ ਦੀ ਦਿੱਤੀ ਜਿਹੜਾ ਪਰਦੇਸ ਗਿਆ, ਪਤਨੀ ਘਰ ਵਿੱਚ ਹੈ, ਆਪਣੀ ਸੱਸ ਕੋਲ ਆ, ਮਾਂ ਕਹਿ ਕੇ ਉਹਨੂੰ ਸੰਬੋਧਨ ਕਰਦੀ ਹੈ। ਕਹਿੰਦੇ ਉਹ ਜਦੋਂ ਬੱਦਲ ਚੜੇ ਵੇਖਦੀ ਹੈ ਤਾਂ ਅੰਦਰ ਇੱਕ ਆਪਣੇ ਉਮੰਗ ਉੱਠਦੀ ਏ, ਕਹਿ ਭਲੀਏ ਵੇਖ ਆ ਸੁੱਕਿਆਂ ਥਾਵਾਂ ਤੇ ਬੱਦਲ ਵੀ ਆ ਗਏ, ਪਰ ਤੇਰੇ ਸਿਰ ਦਾ ਸਾਈਂ ਨਹੀਂ ਆਇਆ। ਕਾਰਨ ਅੰਦਰ ਵਿਛੋੜਾ ਆ। ਆਹ ਗੱਲ ਜਦੋਂ ਪ੍ਰਮਾਤਮਾ ਵਾਲੇ ਰਾਹ ਤੇ ਸੋਚੀਏ, ਉਹ ਜਿੰਦੇ ਐ ਜੀਵ ਤੂੰ ਪ੍ਰਮਾਤਮਾ ਤੋਂ ਵਿਛੜਿਆ ਏ, ਤੂੰ ਭੁੱਲਿਆ ਏ, ਤੇਰੇ ਵਿੱਚ ਐਬ ਨੇ, ਤੇਰੇ ਵਿੱਚ ਗੁਨਾਹ ਨੇ, ਤੇਰੇ ਕੁਝ ਕਰਮ ਅਜਿਹੇ ਨੇ ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਮੇਰੇ ਤੁਹਾਡੇ ਭਲੇ ਲਈ ਕਹਿੰਦੇ ਨੇ, ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਓ। ਜਿਹਨੂੰ ਮਹਾਰਾਜ ਜੀ ਕਹਿੰਦੇ ਨੇ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਫਿਰ ਜਦੋਂ ਜੀਵ ਆਤਮਾ ਨੂੰ ਇਹ ਗੱਲ ਦਿਸਦੀ ਹੈ ਕਿ ਮੇਰੇ ਤੋਂ ਕੁਝ ਗੁਨਾਹ ਐਬ ਹੋਏ, ਪਰ ਅੰਦਰ ਵਿਛੋੜੇ ਦੀ ਜਿਹੜੀ ਜਾਗਰਤੀ ਲੱਗ ਪੈਂਦੀ ਹੈ, ਪਤਾ ਲੱਗਦਾ। ਫਿਰ ਮਹਾਰਾਜ ਜੀ ਕਹਿੰਦੇ ਅੰਦਰੋਂ ਆਵਾਜ਼ ਉੱਠਦੀ ਹੈ, ਉਹ ਮਣਾ ਮੇਰਿਆ ਆ ਸਾਉਣ ਦਾ ਮਹੀਨਾ ਆ ਗਿਆ, ਉਹ ਬੱਦਲ ਚੜ੍ਹ ਆਏ, ਤੂੰ ਵੀ ਉੱਠ ਪੈ, ਤੂੰ ਵੀ ਜਾਗ ਪੈ। ਕਹਿੰਦੇ ਬੱਦਲ ਚੜ੍ਹ ਆਏ ਨੇ, ਵਰਸ ਹੈ ਰੁੱਤ ਆਏ। ਮਹਾਰਾਜ ਜੀ ਕਹਿੰਦੇ ਇਹ ਚੜ੍ਹ ਆਏ, ਇਹ ਹੁਣ ਵਰਸਣਗੇ। ਫਿਰ ਕਹਿੰਦੇ ਨੇ ਮੈਂ ਮਨ ਤਨ ਸੋ ਭਾਵੈ, ਪਿਰ ਪਰਦੇਸ ਸਧਾਏ। ਕਹਿੰਦੇ ਮੇਰੇ ਮਨ ਨੂੰ, ਮੇਰੇ ਤਨ ਨੂੰ ਆ ਬੱਦਲ ਚੜ੍ਹ ਕੇ ਆਏ ਬੜੇ ਚੰਗੇ ਲੱਗਦੇ। ਕਿਉਂ ਚੰਗੇ ਲੱਗਦੇ ਜੀ? ਕਹਿੰਦੇ ਮੇਰਾ ਪਤੀ ਪਰਦੇਸ ਗਿਆ ਆ, ਹੁਣ ਉਹਦੀ ਯਾਦ ਮੇਰੇ ਵਿੱਚ ਬਣੀ ਹੋਈ ਹੈ। ਜਿਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਭਗਤ ਰਵਿਦਾਸ ਸਾਹਿਬ ਮਹਾਰਾਜ ਜੀ ਕਹਿੰਦੇ, ਕਹਿੰਦੇ ਜੋ ਪੈ ਹਮਨਾ ਪਾਪ ਕਰੰਤਾ ਅਹਿ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਦਾ। ਉਹ ਜਦੋਂ ਕਿਸੇ ਬੰਦੇ ਨੂੰ ਆਪਣੇ ਐਬ ਗੁਨਾਹ ਦਿਸਣ ਲੱਗ ਪੈਣ ਕਿ ਕੋਟ ਅਪਰਾਧ ਭਰੇ ਪੀ ਤੇਰੇ ਚਿਹਰੇ ਰਾਮ, ਉਦੋਂ ਫਿਰ ਬੰਦੇ ਦੇ ਅੰਦਰ ਪ੍ਰਮਾਤਮਾ ਦਾ ਪਿਆਰ ਉੱਠਣ ਲੱਗ ਪੈਂਦਾ। ਮਹਾਰਾਜ ਇੱਥੇ ਵੀ ਉਹੀਓ ਬਖਸ਼ਿਸ਼ ਕਰਦੇ, ਕਹਿੰਦੇ ਪਿਰ ਘਰ ਨਹੀਂ ਆਵੇ ਮਰੀਐ ਹਾਵੇ, ਦਾਮਣ ਚਮਕ ਡਰਾਏ। ਮਹਾਰਾਜ ਜੀ ਕਹਿੰਦੇ ਪਿਆਰਾ ਘਰੇ ਨਹੀਂ ਆਇਆ, ਜਿੰਦ ਨਿਕਲਦੀ ਪਈ ਏ, ਹੌਂਕੇ ਆਉਂਦੇ ਪੈਂਦੇ ਨੇ। ਕਾਰਨ ਕੀ ਏ? ਕਹਿੰਦੇ ਬਿਜਲੀ ਜਦੋਂ ਚਮਕਦੀ ਏ, ਇਹ ਚਮਕਦੀ ਹੋਈ ਬਿਜਲੀ ਪਰਮਾਤਮਾ ਦੀ ਉਸ ਆਪਣੇ ਪਿਆਰੇ ਪ੍ਰਭੂ ਪਤੀ ਦੀ ਯਾਦ ਦਿਵਾਉਂਦੇ ਆ। ਮਹਾਰਾਜ ਜੀ ਕਹਿੰਦੇ ਹੋਇਆ ਕੀ ਏ, ਯਾਦ ਕਿਉਂ ਆ ਰਹੀ ਏ? ਕਹਿੰਦੇ ਸੇਜ ਅਕੇਲੀ ਖਰੀ ਦੁਹੇਲੀ, ਮਰਨ ਭਇਆ ਦੁੱਖ ਮਾਏ। ਕਹਿੰਦੇ ਹੇ ਮਾਂ, ਮੈਨੂੰ ਦੁੱਖ ਤਾਂ ਆ, ਮੇਰਾ ਪਿਆਰਾ ਘਰੇ ਨਹੀਂ ਆਉਂਦਾ ਪਿਆ, ਮੈਨੂੰ ਦੁੱਖ ਤਾਂ ਆ, ਮੈਂ ਇਕੱਲੀ ਰਹਿ ਗਈ। ਇਹ ਇਕੱਲੇ ਰਹਿਣ ਦਾ ਮਤਲਬ ਕੀ ਹੁੰਦਾ ਆ? ਕਹਿਣ ਤੋਂ ਭਾਵ ਹੁੰਦਾ ਜਦੋਂ ਬੰਦੇ ਨੂੰ ਸਾਰੇ ਪਾਸੇ ਦਿਸਣ ਲੱਗ ਪੈਂਦਾ ਕਿ ਜਿਨ੍ਹਾਂ ਪਿੱਛੇ ਜ਼ਿੰਦਗੀ ਬਰਬਾਦ ਕੀਤੀ ਤੇ ਮੇਰੇ ਨਾਲ ਹੀ ਨਹੀਂ ਖਲੋ ਸਕਦੇ, ਜਿਨ੍ਹਾਂ ਪਿੱਛੇ ਪਾਪ ਕੀਤੇ ਨਾਲ ਖਲੋ ਨਹੀਂ ਸਕਦੇ, ਫਿਰ ਬੰਦੇ ਨੂੰ ਇਹ ਸਮਝ ਆਉਂਦੀ ਕਿ ਰੱਬ ਮੇਰਾ ਸਹਾਈ ਏ, ਰੱਬ ਨੇ ਮੇਰੀ ਸਹਾਇਤਾ ਕਰਨੀ ਹੈ। ਮਹਾਰਾਜ ਜੀ ਕਿਰਪਾ ਦੇ ਘਰ ਵਿੱਚ ਆਣ ਕੇ ਕਹਿੰਦੇ ਫਿਰ ਬੰਦੇ ਨੂੰ ਮਹਿਸੂਸ ਹੁੰਦਾ ਮੈਂ ਇਕੱਲਾ ਰਹਿ ਗਿਆ, ਤੇ ਮੈਂ ਇਕੱਲਾ ਆ, ਮੈਂ ਬਹੁਤ ਦੁਖੀ ਆ। ਦੁਖੀ ਇਸ ਕਰਕੇ ਨਾ ਕਿ ਲੋਕ ਛੱਡ ਗਏ, ਦੁਖੀ ਇਸ ਗੱਲ ਕਰਕੇ ਕਿ ਮੈਨੂੰ ਮੇਰਾ ਪਿਆਰਾ ਨਹੀਂ ਮਿਲਿਆ, ਜਿਸ ਪਿਆਰੇ ਨੇ ਭੇਜਿਆ ਉਹਦਾ ਮਿਲਾਪ ਨਹੀਂ ਹਾਸਲ ਕੀਤਾ। ਫਿਰ ਅੱਗੇ ਤਰਸ ਕਰਕੇ ਕਹਿੰਦੇ ਮਰਨ ਭਇਆ ਦੁੱਖ ਮਾਹੇ। ਕਹਿੰਦੇ ਮੈਨੂੰ ਮਰਨ ਪਿਆ, ਮੈਨੂੰ ਲੱਗਦਾ ਮੈਂ ਮਰ ਗਈ ਹਾਂ, ਮੈਨੂੰ ਦੁੱਖ ਹੀ ਦੁੱਖ ਨੇ। ਫਿਰ ਬਖਸ਼ਿਸ਼ ਦੇ ਘਰ ਚਣ ਕੇ ਕਹਿੰਦੇ ਹਰ ਬਿਨ ਨੀਂਦ ਭੂਖ ਕਹੋ ਕੈਸੀ, ਕਾਪੜ ਤਨ ਨਾ ਸੁਖਾਵੇ। ਕਹਿੰਦੇ ਉਸ ਪਿਆਰੇ ਬਿਨਾਂ ਕਾਹਦੀ ਨੀਂਦ, ਕਾਹਦੀ ਭੁੱਖ, ਕਾਹਦੇ ਆ ਸੋਹਣੇ ਸੋਹਣੇ ਕੱਪੜੇ ਪਹਿਨਣੇ। ਮਹਾਰਾਜ ਪਤਾ ਕੀ ਕਹਿੰਦੇ? ਕਹਿੰਦੇ ਜੇ ਤੁਹਾਡੇ ਕੋਲ ਪਿਆਰਾ ਨਹੀਂ ਹੈ, ਆ ਜਿਹੜਾ ਬਾਹਰ ਭੇਖ ਕਰਦੇ ਪਏ ਹੋ ਇਹਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਜੇ ਉਹ ਹੀ ਨਹੀਂ ਹੈ, ਤੁਹਾਡੇ ਕੋਲ ਸਭ ਕੁਝ ਹੋਵੇ ਫਿਰ ਇਹਨਾਂ ਦਾ ਕੋਈ ਮੁੱਲ ਨਹੀਂ ਹੈ। ਮਹਾਰਾਜ ਜੀ ਤਰਸ ਕਰਦੇ, ਨਾਨਕ ਸਾ ਸੁਹਾਗਣ ਕੰਤੀ ਪਿਰ ਕੈ ਅੰਕ ਸਮਾਵੇ। ਮਹਾਰਾਜ ਜੀ ਕਹਿੰਦੇ ਅਸਲ ਵਿੱਚ ਉਹੀਓ ਇਸ ਸੰਸਾਰ ਦੇ ਵਿੱਚ ਸੁਹਾਗਣ ਆ, ਉਹੀਓ ਕੰਤ ਵਾਲੀ ਏ ਜਿੰਦੇ ਕੋਲ ਉਹਦਾ ਪਿਆਰਾ ਹੈ। ਕਹਿਣ ਤੋਂ ਭਾਵ ਜਿਨ੍ਹਾਂ ਦਾ ਮਿਲਾਪ ਹੋ ਗਿਆ ਉਹਨਾਂ ਦਾ ਹੀ ਇਸ ਸੰਸਾਰ ਤੇ ਆਇਆ ਸਫਲਾ ਆ, ਉਹੀਓ ਸੁਹਾਗਣਾ ਨੇ। ਜਿਨ੍ਹਾਂ ਨੂੰ ਪਿਆਰਾ ਨਹੀਂ ਮਿਲਿਆ ਜਾਂ ਜਿਨ੍ਹਾਂ ਅੰਦਰ ਇਹ ਹੱਲੇ ਜਾਗਰਤੀ ਨਹੀਂ ਆਈ ਕਿ ਅਸੀਂ ਉਸ ਪਿਆਰੇ ਨੂੰ ਵੀ ਮਿਲਣਾ, ਮਹਾਰਾਜ ਜੀ ਕਹਿੰਦੇ ਉਹ ਭਾਵੇਂ ਇਸ ਸੰਸਾਰ ਤੇ ਆਏ ਨੇ ਜਾਂ ਨਹੀਂ ਆਏ, ਕੋਈ ਫਰਕ ਨਹੀਂ ਪੈਂਦਾਗਾ। ਮਹਾਰਾਜ ਨੇ ਮੈਨੂੰ ਤੁਹਾਨੂੰ ਜਿਹੜੀ ਗੱਲ ਦੱਸੀ ਉਹਨੂੰ ਸਮਝੀਏ। ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬਾਰਾਂਮਾਂਹ ਬਾਣੀ ਦੇ ਵਿੱਚ ਜ਼ਿਕਰ ਕਰਦੇ ਨੇ ਨਾ, ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਮਹਾਰਾਜ ਜੀ ਕਹਿੰਦੇ ਜਿਹੜੇ ਪ੍ਰਮਾਤਮਾ ਦੇ ਰੰਗ ਵਿੱਚ ਰੰਗੀ ਹੋਈ ਜੀਵਾਤਮਾ ਨਾ, ਜਿੰਦਾ ਪ੍ਰਭੂ ਪਿਆਰੇ ਦੇ ਚਰਨਾਂ ਕਮਲਾਂ ਨਾਲ ਪਿਆਰ ਬਣ ਗਿਆ, ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਜਿਨ੍ਹਾਂ ਦਾ ਮਨ ਤੇ ਤਨ ਉਸ ਪਰਮਾਤਮਾ ਦੇ ਪਿਆਰ ਵਿੱਚ ਰੰਗਿਆ ਗਿਆ, ਭਿੱਜ ਗਏ, ਇੱਕੋ ਵੇਲੇ ਰੱਬ ਦੇ ਪਿਆਰ ਨਾਮ ਵਿੱਚ ਭਿੱਜ ਗਏ, ਜਿਨ੍ਹਾਂ ਦਾ ਆਸਰਾ ਬਣ ਗਿਆ ਪਰਮਾਤਮਾ ਦਾ ਨਾਮ, ਵਿਖਿਆ ਰੰਗ ਕੂੜਾਵਿਆ ਦਿਸਣ ਸਭੇ ਸ਼ਾਰ। ਮਹਾਰਾਜ ਜੀ ਕਹਿੰਦੇ ਨਾਮ ਜਪਣ ਦੇ ਨਾਲ ਇੱਕ ਬਰਕਤ ਝੋਲੀ ਵਿੱਚ ਪੈਂਦੀ। ਪਤਾ ਕੀ ਬਰਕਤ ਪੈਂਦੀ ਏ? ਜਦੋਂ ਰੱਬ ਦੇ ਨਾਮ ਤੋਂ ਟੁੱਟੇ ਹੋਈਏ ਉਦੋਂ ਬੰਦਾ ਕਹਿੰਦਾ ਆ ਜੱਗ ਮਿੱਠਾ ਅਗਲਾ ਕਿਨ ਡਿੱਠਾ। ਤੇ ਜਦੋਂ ਕੋਈ ਰੱਬ ਦੇ ਨਾਮ ਵਿੱਚ ਭਿੱਜ ਜਾਂਦਾ ਆ ਉਹਨੂੰ ਫਿਰ ਇਹ ਸਮਝ ਆ ਜਾਂਦੀ ਹੈ ਕਿ ਜਾ ਕੋ ਆਏ ਸੋਈ ਬਿਹਾਜਿਓ, ਹਰ ਗੁਰ ਤੇ ਮਨ ਹੈ ਬਸੇਰਾ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਬੌਰ ਨਾ ਹੋਏਗੋ ਫੇਰਾ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਇਹ ਗੱਲ ਸਮਝ ਆ ਜਾਂਦੀ। ਜਦੋਂ ਕੋਈ ਰੱਬ ਦੇ ਨਾਮ ਨਾਲ ਰੰਗਿਆ ਜਾਂਦਾ ਉਹਨੂੰ ਇੱਕ ਗੱਲ ਸਮਝ ਆਉਂਦੀ, ਵਿਖਿਆ ਰੰਗ ਕੂੜਾਵਿਆ। ਮਹਾਰਾਜ ਜੀ ਕਹਿੰਦੇ ਆਹ ਜਿਹੜੀ ਸੰਸਾਰ ਦੇ ਵਿੱਚ ਜ਼ਹਿਰ ਵਰਤਦੀ ਪਈ ਏ, ਇਹ ਸਭ ਝੂਠ ਫਰੇਬ ਆ। ਆ ਜੋ ਦਿਸਦਾ ਆ ਸਭ ਸਵਾਹ ਦੀਆਂ ਢੇਰੀਆਂ ਨੇ, ਹੋਰ ਕੱਖ ਵੀ ਨਹੀਂ ਹੈ। ਫਿਰ ਕਹਿੰਦੇ ਹਰਿ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਮਹਾਰਾਜ ਜੀ ਕਹਿੰਦੇ ਜਿਹੜੇ ਰੱਬ ਦੇ ਪਿਆਰ ਵਾਲੀ ਅੰਮ੍ਰਿਤ ਬੂੰਦ ਹੈ ਨਾ, ਹਰੀ ਪ੍ਰਮਾਤਮਾ ਜਦੋਂ ਅੰਦਰ ਅੰਮ੍ਰਿਤ ਦਾ ਝਰਨਾ ਚਲਾਉਂਦਾ ਕਿਸੇ ਰੂਹ ਦੇ, ਨਾਮ ਜਪਣ ਵਾਲਿਆਂ ਦਾ ਤਾਂ ਤਜਰਬਾ ਆ, ਦੁਨੀਆਦਾਰਾਂ ਨੂੰ ਨਹੀਂ ਸਮਝਾ ਸਕਦੇ, ਮਾਫ ਕਰ ਦਿਆ ਜੇ। ਮਹਾਰਾਜ ਜੀ ਕਹਿੰਦੇ ਹਰ ਅੰਮ੍ਰਿਤ ਬੂੰਦ ਸੁਹਾਵਣੀ, ਉਹ ਜਿਹੜੀ ਪ੍ਰਮਾਤਮਾ ਦੀ ਹਰ ਅੰਮ੍ਰਿਤ ਬੂੰਦ ਹੈ ਨਾ, ਉਹ ਬੜੀ ਪਿਆਰੀ ਏ। ਮਹਾਰਾਜ ਜੀ ਮਿਲੂਗੀ ਕਿੱਥੋਂ? ਮਹਾਰਾਜ ਜੀ ਕਹਿੰਦੇ ਗੁਰੂ ਦੀ ਸ਼ਰਨ ਵਿੱਚ ਪਿਆ, ਰੱਬ ਦੇ ਪਿਆਰਿਆਂ ਦੀ ਸੰਗਤ ਕੀਤਿਆਂ। ਫਿਰ ਮਹਾਰਾਜ ਕਹਿੰਦੇ ਵਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਮਹਾਰਾਜ ਕਹਿੰਦੇ ਆ ਜਿਹੜਾ ਆਲਾ ਦੁਆਲਾ ਆ, ਜਿਹੜਾ ਕੱਲ੍ਹ ਤੱਕ ਖਾਣ ਨੂੰ ਪੈਂਦਾ ਸੀ, ਉਜਾੜ ਦਿਸਦਾ ਸੀ, ਅੱਜ ਜਦੋਂ ਰੱਬ ਨਾਲ ਬਣ ਆਈ, ਮਹਾਰਾਜ ਜੀ ਕਹਿੰਦੇ ਫਿਰ ਇਹਨਾਂ ਵਿੱਚ ਰੱਬ ਦਿਸਦਾ ਆ, ਦਿਸਦਾ ਹਾਏ ਉਹ ਰੱਬ ਦੇ ਏਡੇ ਏਡੇ ਗੁਣ। ਇੱਕ ਬੰਦੇ ਵਿੱਚ ਉਹਨੇ ਇੱਕ ਚੰਗਿਆਈ ਵੀ ਰੱਖੀ ਏ, ਉਹਨੇ ਬੁਰਾਈ ਵੀ ਰੱਖੀ ਏ, ਉਹ ਦਿਸਦਾ ਹਾਏ ਓ ਰੱਬਾ ਤੇਰੇ ਐਡੇ ਰੰਗ, ਬੱਕਰੀ ਸਿੰਗ ਇੱਕ ਤੈ ਥਾਂ ਰੱਖ, ਤੂੰ ਬੱਕਰੀ ਤੇ ਸਿੰਗ ਨੂੰ ਇੱਕ ਥਾਂ ਰੱਖ ਲੈਨਾ ਆ, ਐਡੇ ਐਡੇ ਤੇਰੇ ਰੰਗ ਨਿਆਰੇ ਤੋਂ ਨਿਆਰੇ। ਬੰਦਾ ਹੈਰਾਨ ਹੁੰਦਾ, ਸਾਹਿਬ ਜੀ ਮੈਨੂੰ ਨਹੀਂ ਸਮਝ ਆਉਂਦੀ। ਮਹਾਰਾਜ ਜੀ ਕਹਿੰਦੇ ਜਿਹਵਾ ਏਕ ਕਵਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਈਐ। ਕਹਿੰਦੇ ਮਹਾਰਾਜ ਤੁਹਾਡੇ ਗੁਣਾਂ ਬਾਰੇ ਨਹੀਂ ਬਿਆਨ ਕੀਤਾ ਜਾ ਸਕਦਾ। ਸਾਹਿਬ ਕਹਿੰਦੇ ਨੇ ਨਾ, ਊਚ ਅਪਾਰ ਬੇਅੰਤ ਸੁਆਮੀ ਕੌਣ ਜਾਣੈ ਗੁਣ ਤੇਰੇ, ਗਾਵਤੇ ਉਧਰੇ ਸੁਣਤੇ ਉਧਰੇ ਬਿਨਸੈ ਪਾਪ ਘਨੇਰੇ, ਪਸ਼ੂ ਪ੍ਰੇਤ ਮੁਕਤ ਕੋ ਤਾਰੈ ਪਾਹਣ ਪਾਰ ਉਤਾਰੈ। ਉਹ ਰੱਬਾ ਜੇ ਤੂੰ ਆਪਣੇ ਰੰਗਾਂ ਵਿੱਚ ਆ ਜਾਵੇਂ, ਤੂੰ ਪਸ਼ੂਆਂ ਨੂੰ, ਪੱਥਰਾਂ ਨੂੰ, ਹਰ ਕਿਸੇ ਨੂੰ ਉਤਾਰਨ ਦੇ ਸਮਰੱਥ ਆ। ਇਹਨੂੰ ਮਹਾਰਾਜ ਕਹਿੰਦੇ ਜਦੋਂ ਰੱਬ ਵਾਲੇ ਹੋ ਜਾਈਏ ਫਿਰ ਸਾਰਾ ਕੁਝ ਖਿੜਿਆ ਖਿੜਿਆ ਆ ਹਰਿਆਵਲ ਜਾਪਦੀ ਏ, ਤੇ ਜੇ ਟੁੱਟੇ ਹੋਈਏ ਫਿਰ ਰੱਬ ਦੇ ਪਿਆਰੇ ਵੀ ਚੋਰ ਲੱਗਦੇ ਆ, ਤੇ ਜੇ ਜੁੜੇ ਹੋਈਏ ਫਿਰ ਚੋਰ ਦੇ ਵਿੱਚ ਵੀ ਸੰਤ ਦਿਸ ਪੈਂਦਾ ਆ। ਮਹਾਰਾਜ ਜੀ ਭਲਾ ਕਰਦੇ, ਕਹਿੰਦੇ ਹਰ ਮਿਲਣੈ ਨੋ ਮਨ ਲੋਚਦਾ, ਕਰਮ ਮਿਲਾਵਣ ਹਾਰ। ਹੁਣ ਜਿਹੜਾ ਰੱਬ ਦੇ ਨਾਮ ਨਾਲ ਜੁੜ ਪਿਆ ਨਾ, ਜਿੰਦੇ ਤੇ ਰੱਬ ਨੇ ਇਹ ਤਰਸ ਕਰ ਦਿੱਤਾ ਕਿ ਵਿਖਿਆ ਰੰਗ ਕੁੜਾਵਿਆ ਦਿਸਣ ਲੱਗ ਪਿਆ, ਉਹਦੇ ਤੇ ਇੱਕ ਰਹਿਮਤ ਜ਼ਰੂਰ ਹੋਏਗੀ। ਪਤਾ ਕੀ ਰਹਿਮਤ ਹੋਏਗੀ? ਉਹਦੇ ਤੇ ਰਹਿਮਤ ਇਹ ਹੋਏਗੀ ਮਹਾਰਾਜ ਜੀ ਦੀ, ਸੱਚੇ ਪਾਤਸ਼ਾਹ ਜੀ ਦਾ ਇਹ ਤਰਸ ਹੋਏਗਾ ਉਹਦੇ ਸਿਰ ਦੇ ਉੱਪਰ, ਉਹਦੇ ਅੰਦਰ ਪਰਮਾਤਮਾ ਨੂੰ ਮਿਲਣ ਦਾ ਚਾਅ ਪੈਦਾ ਹੋ ਜਾਏਗਾ। ਇਹੀ ਮੇਰੇ ਤੁਹਾਡੇ ਜ਼ਿੰਦਗੀ ਦੀ ਕਹਾਣੀ ਹੈ। ਇੱਥੇ ਜਾ ਕੇ ਗੱਲ ਖਤਮ ਹੁੰਦੀ ਹੈ, ਇੱਥੋਂ ਹੀ ਗੱਲ ਸ਼ੁਰੂ ਹੋਣੀ। ਜੇ ਮੈਂ ਇਹ ਵੀ ਦੱਸਦਾ ਵਾਂ, ਸਾਹਿਬ ਨੇ ਇਸੇ ਲਈ ਕਿਹਾ, ਮਹਾਰਾਜ ਜੀ ਕਹਿੰਦੇ ਉਹ ਤੈਨੂੰ ਅੱਜ ਜਨਮ ਮਿਲਿਆ ਨਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਹਾਰਾਜ ਕਹਿੰਦੇ ਰੱਬ ਨਾਲ ਜੁੜ ਪਾ। ਮਹਾਰਾਜ ਜੀ ਕਿਉਂ ਜੁੜੀਏ, ਕਿਉਂ ਨਾ ਜਪੀਏ? ਉਹ ਤੈਨੂੰ ਰੱਬ ਨੂੰ ਮਿਲਣ ਦਾ ਚਾਅ ਪੈਦਾ ਹੋ ਜਾਏਗਾ। ਜਿੱਦਣ ਤੈਨੂੰ ਰੱਬ ਨੂੰ ਮਿਲਣ ਦਾ ਚਾਅ ਪੈਦਾ ਹੋਇਆ, ਉਦਣ ਤੇਰੀ ਜ਼ਿੰਦਗੀ ਵਿੱਚ ਇੱਕ ਖੋਜ ਸ਼ੁਰੂ ਹੋਏਗੀ। ਮਹਾਰਾਜ ਜੀ ਕੀ ਹੋਏਗੀ? ਕਹਿੰਦੇ ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਅੱਜ ਆਪਾਂ ਕਹਿੰਦੇ ਜੀ ਉਹ ਫਲਾਣਾ ਮਾੜਾ, ਉਹ ਮਾੜਾ, ਆਹ ਮਾੜਾ, ਆ ਬਾਬੇ ਤੇ ਹੁੰਦੇ ਹੀ ਠੱਗ ਨੇ ਸਾਰੇ, ਆ ਰਾਗੀ ਤੇ ਪੈਸਿਆਂ ਪਿੱਛੇ ਭੱਜੇ ਫਿਰਦੇ, ਢਾਡੀ ਤੇ ਲੋਕਾਂ ਨੂੰ ਵਾਰਾਂ ਸੁਣਾ ਸੁਣਾ ਕੇ ਐਵੇਂ ਉਲਝਾਈ ਜਾਂਦੇ, ਆ ਕਥਾਵਾਚਕ ਤੇ ਲੋਕਾਂ ਨੂੰ ਠੱਗਦੇ ਪਏ ਨੇ, ਬਾਬੇ ਤੇ ਬੂਬਣੇ ਹੁੰਦੇ ਨੇ, ਡੇਰੇ ਬਣਾ ਕੇ ਬਹਿ ਗਏ। ਨਹੀਂ, ਜਦ ਰੱਬ ਨੂੰ ਮਿਲਣ ਦਾ ਚਾਅ ਹੋਵੇ ਫਿਰ ਉਹਨਾਂ ਰੂਹਾਂ ਨੂੰ ਲੱਭਣ ਤੁਰ ਪਈਦਾ ਹੈ ਜਿਨ੍ਹਾਂ ਦੀ ਰੱਬ ਨਾਲ ਬਣਦੀ ਹੈ।
ਸਾਰਿਆਂ ਦੀ ਨਹੀਂ ਬਣਦੀ। ਪਾਠ ਸਾਰੇ ਕਰਦੇ, ਮਾਫ ਕਰੇ ਜੇ ਸਿਮਰਨ ਵੀ ਬਥੇਰੇ ਕਰਦੇ, ਪਰ ਸਾਰਿਆਂ ਦੀ ਰੱਬ ਦੇ ਨਾਲ ਨਹੀਂ ਬਣਦੀ। ਮਹਾਰਾਜ ਜੀ ਕਿਉਂ ਨਹੀਂ ਬਣਦੀ? ਮਹਾਰਾਜ ਕਹਿੰਦੇ ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ, ਕਹਿ ਨਾਨਕ ਤੈ ਸੁਖ ਹੋਆ, ਚਿਤ ਕਰ ਅਨਹਦ ਵਾਜੇ। ਉਹ ਰੱਬ ਆਪ ਐਵੇਂ ਦੀਆਂ ਰੂਹਾਂ ਇਸ ਸੰਸਾਰ ਤੇ ਭੇਜਦਾ। ਫਿਰ ਖੋਜ ਸ਼ੁਰੂ ਹੁੰਦੀ ਏ ਤੇ ਫਿਰ ਜਦੋਂ ਲੱਭ ਪੈਂਦੇ ਨੇ, ਫਿਰ ਵਾਰ-ਵਾਰ ਉਹਨਾਂ ਦੇ ਚਰਨਾਂ ਤੇ ਨਮਸਕਾਰ ਕਰਨ ਨੂੰ ਜੀ ਕਰਦਾ। ਮਹਾਰਾਜ ਜੀ ਦੇ ਇੱਕ ਬਚਨ ਹੈ, ਮਹਾਰਾਜ ਜੀ ਕਹਿੰਦੇ ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ। ਮਹਾਰਾਜ ਜੀ ਅੱਛਾ ਕੀ ਕਰੀਏ ਫਿਰ? ਕਹਿੰਦੇ ਧੂੜ ਤਿਨਾ ਕੀ ਜੇ ਮਿਲੈ ਜੀ ਕਹੋ ਨਾਨਕ ਕੀ ਅਰਦਾਸ। ਮਹਾਰਾਜ ਕਹਿੰਦੇ ਉਹਨਾਂ ਦਾ ਸਤਿਕਾਰ ਕਰੋ, ਉਹਨਾਂ ਦਾ ਅਦਬ ਕਰੋ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਮਹਾਰਾਜ ਜੀ ਮੇਰੇ ਤੇ ਕਿਰਪਾ ਕਰੋ, ਦੱਸ ਕੀ ਚਾਹੀਦਾ? ਮਹਾਰਾਜ ਜੀ ਮੈਂ ਤੁਹਾਡੇ ਸ਼ਬਦ ਨੂੰ, ਮੈਂ ਤੁਹਾਡੇ ਨਾਮ ਨੂੰ, ਤੁਹਾਡੀ ਗੁਰਬਾਣੀ ਨੂੰ ਪਿਆਰ ਕਰਨ ਲੱਗ ਪਵਾਂ, ਮੈਂ ਪੜ੍ਹਨ ਲੱਗ ਪਵਾਂ, ਮੈਂ ਜਪਣ ਲੱਗ ਪਵਾਂ, ਮੈਂ ਆਰਾਧਨ ਲੱਗ ਪਵਾਂ। ਜਪਣਾ ਤਾਂ ਏ, ਜਪਣ ਦੇ ਨਾਲ ਹੀ ਤੁਹਾਡੇ ਅੰਦਰ ਇਹ ਖਿੱਚ ਬਣੇਗੀ, ਜਪਣ ਦੇ ਨਾਲ ਹੀ ਰੱਬ ਦੇ ਪਿਆਰੇ ਚੰਗੇ ਲੱਗਣਗੇ, ਜਪਣ ਦੇ ਨਾਲ ਹੀ ਉਸ ਪ੍ਰਭੂ ਪਰਮਾਤਮਾ ਦਾ ਮਿਲਾਪ ਚੰਗਾ ਲੱਗਣ ਲੱਗ ਪਏਗਾ। ਮਹਾਰਾਜ ਜੀ ਇੱਕ ਥਾਂ ਬਚਨ ਕਰਦੇ ਆ, ਮਹਾਰਾਜ ਜੀ ਕਹਿੰਦੇ ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਜਦੋਂ ਰੱਬ ਦੇ ਪਿਆਰਿਆਂ ਦੀ ਸੰਗਤ ਕਰੀਏ, ਸੰਗਤ ਵਿੱਚ ਰਹਿ ਕੇ ਜਦੋਂ ਨਾਮ ਜਪੀਏ ਤੇ ਫਿਰ ਜਾ ਕੇ ਕਿਤੇ ਰੱਬ ਤੇ ਰੱਬ ਦਾ ਨਾਮ ਚੰਗਾ ਲੱਗਦਾ ਆ। ਸਾਹਿਬ ਜੀ ਕਿਰਪਾ ਕਰਦੇ। ਮਹਾਰਾਜ ਜੀ ਕਹਿੰਦੇ ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਮਹਾਰਾਜ ਜੀ ਕਹਿੰਦੇ ਸਾਵਣ ਦਾ ਮਹੀਨਾ ਉਹਨਾਂ ਸੁਹਾਗਣਾਂ ਦਾ ਹੀ ਹੈ ਜਿਨ੍ਹਾਂ ਕੋਲ ਪ੍ਰਭੂ ਪਰਮਾਤਮਾ ਦਾ ਨਾਮ ਯਾਦ ਦੇ ਵਿੱਚ ਹੈਗਾ। ਜਿਨ੍ਹਾਂ ਕੋਲ ਪ੍ਰਭੂ ਪਰਮਾਤਮਾ ਦਾ ਨਾਮ ਯਾਦ ਵਿੱਚ ਨਹੀਂ ਹੈ, ਮਹਾਰਾਜ ਜੀ ਕਹਿੰਦੇ ਉਹ ਸੁਹਾਗਣਾ ਨਹੀਂ ਹੈ। ਜੋ ਗੁਰੂ ਨਾਨਕ ਪਿਤਾ ਸਾਹਿਬ ਕਹਿੰਦੇ ਸਨ, ਉਹੀਓ ਗੁਰੂ ਅਰਜਨ ਦੇਵ ਮਹਾਰਾਜ ਪਿਤਾ ਜੀ ਸਮਝਾਉਂਦੇ। ਗੱਲ ਤੇ ਇਹ ਹੈ ਅਸੀਂ ਇਸ ਪਿਆਰਾਂ ਦੀ ਕਹਾਣੀ ਨੂੰ, ਪਿਆਰ ਦੀ ਬਾਤ ਨੂੰ ਸਮਝ ਸਕੀਏ। ਵਾਹਿਗੁਰੂ ਕਿਰਪਾ ਕਰੇ ਸਾਰਿਆਂ ਨੂੰ ਇਸ ਸਾਵਣ ਸੰਗਰਾਂਦ ਦੇ ਮਹੀਨੇ ਦੇ ਵਿੱਚ ਪਰਮਾਤਮਾ ਦੀ ਯਾਦ, ਪਰਮਾਤਮਾ ਦਾ ਪਿਆਰ ਹਾਸਲ ਹੋਵੇ। ਸਾਡੇ ਅੰਦਰ ਵੀ ਇਹ ਅਹਿਸਾਸ ਹੋਵੇ ਕਿ ਅਸੀਂ ਵਿਛੜੇ ਹਾਂ ਤੇ ਅਸੀਂ ਉਸ ਪਰਮਾਤਮਾ ਦਾ ਪਿਆਰ ਹਾਸਲ ਕਰਨਾ ਆ। ਭੁੱਲਾਂ ਚੁੱਕਾਂ ਦੀ ਖਿਮਾ।